ਬਸ ਇਧਰੋਂ ਐਂਟਰੀ ਕਰਦੇ ਆ ਵੀਰੇ, ਉਧਰੋਂ
ਕਿੱਧਰੋਂ? ਉਹ ਦੂਜੇ ਪਾਸੇ ਨਾ
ਉਹ ਦੂਜੇ ਪਾਸਿਓਂ।
ਜੀ ਆਪਣੇ ਤੋਂ ਹੀ ਉੱਧਰ ਗਏ ਹੋਣਗੇ। ਫੋਟੋ ਖਿੱਚੀ ਦੀ ਤੇ ਵੀਡੀਓ ਬਣਾਉਣੀ ਮਨਾ ਹੈ।
ਕੋਈ ਗੱਲ ਨਹੀਂ, ਆਪਾਂ ਬਣਾਉਂਦੇ ਨਹੀਂ। ਮਾੜਾ ਜਿਹਾ
ਵਿਚਾਲੇ ਫੁੱਲਾਂ ਦੇ ਵਿਚਾਲੇ ਰੱਖੀ।
ਆ ਜਾ,
ਮੈਡਮ ਕਿੱਧਰ ਗਈ ਹੁਣ?
ਕੋਈ ਨਹੀਂ, ਆਪਾਂ ਉਹਦੇ ਨਾਲ ਉੱਥੇ ਬੈਠੀ ਹੈ ਨਾ ਉਹ ਲੜਕੀ। ਇੱਥੋਂ ਨਾ ਉਹ ਸਰੋਵਰ ਚੋਂ ਪਾਣੀ ਪੀ ਕੇ ਜਾਂਦੇ ਆ ਰਾਜੇ। ਆ ਦੇਖੋ,
ਪਿੱਛੇ ਹਟ ਕੇ ਛਪਦਾ ਏ।
ਆ ਜਾ।
ਬਾਬੇ ਦਾ ਜਲ ਪੀ।
ਮੈਂ ਵੀਰੇ ਮੈਂ ਦਿੰਨੀ ਆ ਤੈਨੂੰ, ਤੂੰ ਨਾ ਜਾਈਂ।
ਅੰਮ੍ਰਿਤ ਵੇਖਿਆ ਮੈਂ ਦੋਨਾਂ ਹੱਥਾਂ ਨੂੰ ਬਾਹਰ ਆਈ।
ਜਾਂ ਤੂੰ ਦੋਨੇ ਹੱਥਾਂ ਨਾਲ ਭਰ ਲਿਆ, ਪੀ ਲਈ ਫਿਰ।
ਵਿੱਚ ਨਹੀਂ ਪੀਦਾ ਪੁੱਤ।
ਇੱਧਰ ਲੈ ਆ ਰਾਜੇ, ਇੱਥੇ ਨਾ ਪੀ, ਇੱਧਰ ਆ ਜਾ, ਭੱਜ ਕੇ ਆ ਜਾ, ਆ ਜਾ। ਉੱਥੇ ਤਾਂ ਬਣੀ ਨਹੀਂ ਸੀ, ਬੰਦ ਕਰਤੀ ਸੀ ਉੱਥੇ।
ਕਿੱਥੇ ਜੀ? ਹਾਂਜੀ, ਜਿਵੇਂ ਤੁਸੀਂ ਕਹਿੰਦੇ ਸੀ ਉਵੇਂ ਹੀ ਰੱਖੀ ਸੀ।
ਚਲੋ ਇੱਥੇ ਦੇਖ
ਉਹ ਬਾਬਾ ਆਹ ਪਰਸ ਨਹੀਂ ਕਿਹਾ ਜੱਪ
ਵੀਰੇ, ਚੱਲ ਮੈਨੂੰ
ਹਾਂ ਜੱਪ ਮੇਰਾ ਇੱਧਰ ਪੜ, ਇੱਧਰ ਪੜ
ਚਲੋ ਜਦੋਂ ਡਿੱਗ ਜਾਓਗੇ, ਨੂਰਾ ਵੀ ਪਹਿਲਾਂ ਉੱਤੇ ਡਿੱਗਦਾ ਤੇ ਤੇਰੇ।
ਲੱਕੜਾ ਛੱਡ ਦੇ। ਆ ਸ਼ੋਭਨਾ ਪੱਚੀ ਕਿੱਲਿਆਂ ਦਾ ਬਣਿਆ ਹੋਇਆ ਜੀ।
ਪਾਸੇ ਦਿਖਾਵਾਂਗੇ ਵੀਡੀਓ ਹੀ ਅੜੀ ਦਿਖਾ ਦੋਗੇ ਵੀਡੀਓ।
ਪਤਾ ਤੇ ਇਹਨਾਂ ਨਾਲੋਂ ਪਹਿਲਾਂ ਦਾ ਦੱਸ ਪਹਿਲਾਂ ਮੈਨੂੰ ਪਤਾ।
ਦੇਖ। ਸਰਪੰਚ ਆਂਟੀ ਮੈਨੂੰ ਲੱਗਦਾ ਨਾ ਉਹ ਉਹਨਾਂ ਨੂੰ ਪਤਾ ਹੈ ਜੀ, ਉਹ ਨਾਲ ਸੀ।
ਆਏ ਪਤਾ ਉੱਥੇ ਹੀ ਬੈਠੇ ਹੋਣੇ।
ਨਹੀਂ, ਉਹ ਆਏ ਸ਼ਾਇਦ ਨਾ, ਉਹ ਹੌਲੀ ਹੌਲੀ ਸੀ। ਹਾਂਜੀ, ਆਏ ਸੀਗੇ, ਉਹ ਹੌਲੀ ਹੌਲੀ ਜਿਹੇ ਉਹ ਕਰਦੇ ਸੀਗੇ, ਪੈਰ ਮੈਨੂੰ ਲੱਗਦਾ ਦੁਖਣ ਲੱਗ ਗਏ ਉਹਨਾਂ ਦੇ।
ਉਹ ਉੱਥੇ ਬੈਠੇ ਹੋਣਗੇ।
ਉਹ ਤੇ ਜੋ।